ਅਇਤ ਨੂੰ ਐਸਾ ਸਕੂਲ ਦਿਖਾਉਣਾ ਹੈ ਜਿਹੜਾ ਗਵਰਨਮੈਂਟ ਸਕੂਲ ਹੈ ਪਰ ਗਵਰਨਮੈਂਟ ਸਕੂਲ ਜਿਹੜਾ ਵਾ ਜਿਹੜਾ ਗਰਦਾਸਪੁਰ ਦੇ ਵਿੱਚ ਗਿੱਲਾਂ ਵਾਲੀ ਪਿੰਡ ਦੇ ਵਿੱਚ ਸਕੂਲ ਹੈ ਜਿਹੜਾ ਦੇਖ ਸਕਦੇ ਜੇ ਤੁਸੀਂ ਸਕੂਲ ਜਿਹੜਾ ਵਾ ਪ੍ਰਾਈਵੇਟ ਬਹੁਤ ਜ਼ਿਆਦਾ ਵਧੀਆ ਸਕੂਲ ਬਣਾਇਆ ਦਾ ਔਰ ਲੋਕੀ ਜਿਹੜੇ ਇੱਥੇ ਆਣ ਕੇ ਆਪਣੇ ਬੱਚੇ ਪੂ ਲਿਆ ਕੋਈ ਪ੍ਰਾਈਵੇਟ ਸਕੂਲ ਨਹੀਂ ਹੈਗਾ ਕਿਉਂਕਿ ਸਰਕਾਰੀ ਸਕੂਲ ਹੀ ਐਡਾ ਸੋਹਣਾ ਜਿਹੜਾ ਸਕੂਲ ਬਣਾਇਆ ਦਾ ਹੈ ਤੁਸੀਂ ਦੇਖ ਸਕਦੇ ਕਲਾਸਾਂ ਸਾਰੀਆਂ ਬਹੁਤ ਵਧੀਆ ਹੈ ਔਰ ਹਰ ਤਰ੍ਹਾਂ ਦੀ ਸਹੂਲਤ ਹੈ ਦੇ ਇੱਥੇ ਅੱਪ ਗੱਲ ਵੀ ਕਰਾਂਗਾ ਪ੍ਰਿੰਸੀਪਲ ਨਾਲ ਪਰ ਵੱਡੀ ਗੱਲ ਇਹ ਚ ਇਹ ਜਿਹੜੇ ਜਿਹੜੇ ਪ੍ਰ ਉਹ ਐਸੇ ਸਕੂਲ 'ਚ ਪੜ੍ਹ ਕੇ ਔਰ ਇੱਥੇ ਐਸੇ ਸਕੂਲ 'ਚ ਪ੍ਰਿੰਸੀਪਲ ਲੱਗੇ ਆ ਔਰ ਇਸ ਸਕੂਲ ਨੂੰ ਅਵਾਰਡ ਵੀ ਮਿਲਿਆ ਦਾ ਆਪਾਂ ਗੱਲ ਵੀ ਕਰਦੇ ਆ ਸਰ ਦੇ ਨਾਲ ਪਰ ਤੁਸੀਂ ਦੇਖ ਸਕਦੇ ਜੀ ਇਹ ਕੰਪਿਊਟਰ ਕਲਾਸ ਆ ਕੰਪਿਊਟਰ ਕਲਾਸ ਵੀ ਇੱਥੇ ਚੱਲਦੀ ਆ ਔਰ ਆਪਾਂ ਗੱਲ ਵੀ ਕਰਦੇ ਆ ਹਾਂਜੀ ਸਰ ਸਰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਜਸਵਿੰਦਰ ਸਿੰਘ ਭੁੱਲਰ ਆ ਸਰ ਸਰ ਮੇਰੇ ਸਕੂਲ ਦਾ ਨਾਮ ਸ਼ਹੀਦ ਮੇਜਰ ਵਜਿੰਦਰ ਸਿੰਘ ਸ਼ਾਈ ਗੋਮਠਾਈ ਸਮਾਰਟ ਸਕੂਲ ਗਿੱਲਾਂ ਵਾਲੀ ਕਿਲਾ ਦਰਸ਼ਨ ਸਿੰਘ ਆ ਤੇ ਮੈਂ ਨਾਲ ਦੀ ਨਾਲ ਜਰੂਰ ਦੱਸਾਂਗਾ ਕਿ ਇਹ ਨੋਮੀਨੇਟਡ ਐਸ ਦਾ ਬੈਸਟ ਸਕੂਲ ਇਨ 2022-23 ਬੈਸ ਸਕੂਲ ਦਾ ਵਾਰਡ ਜਿਹੜਾ ਅਸੀਂ 7.5 ਲੱਖ ਰੁਪਏ ਪ੍ਰਾਪਤ ਕੀਤਾ ਸੀ ਦੇਖਿਆ ਸਾਰੀ ਟੀਮ ਵਰਕ ਦਾ ਨਤੀਜਾ ਜੀ ਮੈਂ 2020 ਤੋਂ ਬਤੌਰ ਹੈਡਮਾਸਟਰ ਇਸ ਸਕੂਲ ਚ ਸੇਵਾਵਾਂ ਦੇ ਰਿਹਾ PPSC थ्रू ਸਰ ਪੰਜਾਬ ਸਰਕਾਰ ਦੀ ਸਕੀਮ ਸੀ ਕਿ ਨਵੇਂ ਜੋਸ਼ ਨਵਾਂ ਖੂਨ ਮੁੰਡੇ ਲੜਕੀਆਂ ਕੁੜੀਆਂ ਨੂੰ ਜਿਹੜਾ ਉਹ ਮੌਕਾ ਦਿੱਤਾ ਜਾਏ 672 ਹੈਡਮਾਸਟਰ ਤੇ ਪ੍ਰਿੰਸੀਪल्स ਨੇ ਅਸੀਂ ਜੁਆਇਨ ਕੀਤਾ ਸੀ ਸੋ ਮੈਂ ਬਤੌਰ ਹੈਡਮਾਸਟਰ ਇਥੇ ਸਵਾਮ ਦੇ ਰਿਹਾ ਉਦੋਂ ਤੋਂ ਸੋ ਇੱਕ ਇਹ ਆਪੀ ਮਨ ਦੇ ਵਿੱਚ ਸੋਚ ਹੈ ਇਸ ਲਈ ਕਿਉਂਕਿ ਇੱਕ ਕਾਰਨ ਉਹਦਾ ਮੇਜਰ ਇਹ ਵੀ ਹੈ ਕਿ ਮੈਂ ਇਸੇ ਹੀ ਸਕੂਲ ਦਾ ਵਿਦਿਆਰਥੀ ਰਹਿ ਚੁੱਕਾ ਮੈਂ ਸਰ ਆਪਣੀ 87 ਤੋਂ 92 ਤੱਕ 6 ਤੋਂ 10th ਕਲਾਸ ਇਸ ਸਕੂਲ ਦੇ ਵਿੱਚ ਜਿਹੜੀ ਉਹ ਪੜ੍ਹਾਈ ਕੀਤੀ ਹੈ ਮੈਂ ਇਸ ਪਿੰਡ ਦਾ ਜੰਪਲ ਆ ਸੋ ਇਹ ਮੇਰੀ ਜਨਮ ਭੂਮੀ ਤਾਂ ਹੈ ਹੀ ਆ ਨਾਲ ਮੇਰੀ કર્મ ਭੂਮੀ ਆ ਇਸ ਕਰਕੇ ਮੇਰੀ ਡਬਲ ਡਿਊਟੀ ਹੈ ਸੋ ਉਹਨੂੰ ਸਮਝਦੇ ਹੋਏ ਜਿਹੜਾ ਉਹ ਕੋਸ਼ਿਸ਼ ਕਰੀਦੀ ਆ ਜਿੰਨਾ ਵੱਧ ਤੋਂ ਵੱਧ ਸਮਾਂ ਜਿੰਨੀ ਅਸੀਂ ਮਿਹਨਤ ਕਰ ਸਕੀਏ ਜਿੰਨੀ ਸ਼ਿੱਦਤ ਨਾਲ ਕੰਮ ਕਰ ਸਕੀਏ ਉਹਦੇ ਲਈ ਮੈਂ ਖੁਸ਼ਕਿਸਮਤ ਹਾਂ ਮੇਰੀ ਟੀਮ ਬਹੁਤ ਵਧੀਆ ਹੈ ਉਹਨਾਂ ਵੱਲੋਂ ਮੈਨੂੰ ਫੁੱਲੀ ਕੋਆਪਰੇਸ਼ਨ ਹੈ ਹਰੇਕ ਕੰਮ ਦੇ ਵਿੱਚ ਜੋ ਵੀ ਮੈਂ ਡਿਸੀਜਨ ਲੈਣਾ ਆਪਾਂ ਨੂੰ ਇਵੇਂ ਇੰਪਲੀਮੈਂਟਸ ਕਰਨਾ ਉਹਨਾਂ ਵੱਲੋਂ ਕਦੀ ਜਿਹੜੀ ਆ ਉਹਨਾਂ ਨੇ ਡਣਾਈ ਨਹੀਂ ਕੀਤਾ ਉਹ ਹਰੇਕ ਕੰਮ ਨੂੰ ਮਿਹਨਤ ਦੇ ਨਾਲ ਪੂਰੇ ਜਜ਼ਬੇ ਦੇ ਨਾਲ ਜਿਹੜਿਆ ਉਹ ਲੱਗੇ ਹੋਏ ਨੇ ਜਿਹਦਾ ਨਤੀਜਾ ਜਿਹੜਾ ਵਾ ਉਹ ਆਪ ਜੀ ਦੇ ਸਾਹਮਣੇ ਹੀ ਆ ਕੇ ਬੱਚਿਆਂ ਦੀ ਅਨਰੋਲਮੈਂਟ ਚ ਵਾਧਾ ਤੁਸੀਂ ਦੇਖ ਸਕਦੇ ਹੋ ਬੱਚੇ ਦੇਖੋ ਤੁਸੀਂ ਪ੍ਰੋਪਰ ਯੂਨੀਫਾਰਮ ਦੇ ਵਿੱਚ ਮੇਰੇ ਬੱਚੇ ਨੇ ਸਾਰੇ ਕੋਈ ਇੱਕ ਵਿਦਿਆਰਥੀ ਤੁਹਾਨੂੰ ਨਹੀਂ ਮਿਲੇਗਾ ਜੇ ਯੂਨੀਫਾਰਮ ਚ ਨਹੀਂ ਹੋਏਗਾ ਸੋ ਇਸ ਵੇਲੇ ਵੀ ਤੁਸੀਂ ਆ ਕੇ ਜੇ ਮਾਰਨਿੰਗ ਅਸੈਂਬਲੀ ਦੇਖੋ ਉਹ ਵੀ ਤੁਹਾਨੂੰ ਦੇਖ ਕੇ ਖੁਸ਼ੀ ਮਿਲੇਗੀ ਸੋ ਅਸੀਂ ਹਰ ਇੱਕ ਕੰਮ ਨੂੰ ਜਿਹੜਾ ਉਹ ਮੇਨਟੇਨ ਕੀਤਾ ਹਰ ਇੱਕ ਦੀ ਡਿਊਟੀਆਂ ਲੱਗੀਆਂ ਨੇ ਟੀਚਰ ਸਾਹਿਬਾਨ ਦੀਆਂ ਕੰਪੀਟੀਟਿਵ ਜੇ ਸੈੱਲ ਬਣਿਆ ਤੇ ਕੰਪੀਟੀਟਿਵ ਸੈੱਲ ਦੇ ਇੰਚਾਰਜ ਵੱਖਰੇ ਅਧਿਆਪਕ ਸਹਿਬਾਨ ਨੇ ਜੇ ਡਿਸਪਲਿਨ ਕਮੇਟੀ ਹੈ ਉਹਦੇ ਵੱਖਰੇ ਇੰਚਾਰਜ ਸਹਿਬਾਨ ਨੇ ਹਰੇਕ ਕੰਮ ਦੇ ਲਈ ਜਿਹੜਾ ਹੈ ਜੇ ਬੁਕਸ ਦੀ ਡਿਸਟ੍ਰਿਬਿਊਸ਼ਨ ਹੈ ਉਹਦੇ ਵੱਖਰੇ ਇੰਚਾਰਜ ਨੇ ਜੇ ਯੂਨੀਫਾਰਮ ਡਿਸਟ੍ਰਿਬਿਊਸ਼ਨ ਹੈ ਵੱਖਰੇ ਨੇ ਹਰੇਕ ਕੰਮ ਨੂੰ ਜਿਹੜਾ ਉਹ ਪ੍ਰੋਪਰਲੀ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਕਿਸੇ ਨੂੰ ਜਿਹੜਾ ਇਹਦਾ ਬੋਝ ਵੀ ਨਾ ਲੱਗੇ ਖੁਸ਼ੀ ਦੇ ਨਾਲ ਜਿਹੜਾ ਹੈ ਉਹ ਆਪਾਂ ਇਸ ਕੰਮ ਨੂੰ ਜਿਹੜਾ ਉਹ ਕਰ ਸਕੀਏ ਸੋ ਉਸ ਚੀਜ਼ ਨੂੰ ਲੈ ਕੇ ਜਿਹੜਾ ਹੈ ਉਹ ਜੇ ਮੈਂ ਟੀਮ ਵਰਕ ਚੱਲ ਰਿਹਾ ਸੋ ਉਹਦੇ ਨਾਲ ਜਿਹੜੀ ਸਫਲਤਾ ਜਿਹੜੀ ਲਗਾਤਾਰ ਜਿਹੜੀ ਉਹ ਮਿਲ ਰਹੀ ਹੈ ਸਾਨੂੰ ਸਰ ਜਦੋਂ ਤੁਸੀਂ ਪੜਦੇ ਸੀ ਸਕੂਲ ਦੇ ਵਿੱਚ ਤੇ ਹੁਣ ਤੁਸੀਂ ਉਸੇ ਸਕੂਲ ਦੇ ਪ੍ਰਿੰਸੀਪਲ ਲੱਗੇ ਹੋ ਸਰ ਮੈਂ 87 ਤੋਂ 92 ਤੱਕ ਇੱਥੇ ਪੜਿਆ ਜਿਹੜਾ ਮੇਜਰ ਅੰਤਰ ਦੀ ਗੱਲ ਕਰੀਏ ਅਧਿਆਪਕ ਸਹਿਬਾਨ 노 ਡਾਊਟ ਉਹ ਦੋਵੇਂ ਬਹੁਤ ਵਧੀਆ ਸੀ ਅਧਿਆਪਕ ਸਹਿਬਾਨ ਕੁਝ ਇਹ ਆਪੀ ਉਸ ਵੇਲੇ ਮਾਹੌਲ ਤੁਸੀਂ 87 ਦੇ ਵਿੱਚ ਤੁਹਾਨੂੰ ਪਤਾ ਹੀ ਹੋਵੇਗਾ ਤੁਸੀਂ ਜਾਣਦੇ ਹੋ ਬਟ ਜਿਹੜਾ ਮੇਨ ਚੇਂਜ ਆਈ ਹੈ ਨਾ ਉਹ ਸਾਰਾ ਆਈ ਹੈ ਕਿ ਇਸ ਵੇਲੇ ਮੇਰੇ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਪ੍ਰੋਪਰ ਇੰਗਲਿਸ਼ మీడియం ਇਨ ਸੈਪਰੇਟ ਸੈਕਸ਼ਨ ਦਿੱਤਾ ਜਾ ਰਿਹਾ ਜਿਹੜਾ ਅਸੀਂ ਮੇਜਰ ਜਿਹੜਾ ਰੈਵੋਲੂਸ਼ਨ ਲਿਆ ਹੁੰਦਾ ਸਰ ਅਸੀਂ ਬੱਚੇ ਨੂੰ ਪੇਰੈਂਟਸ ਨੂੰ ਇਹ ਗੱਲ ਕਹੀ ਹੈ ਵੀ ਤੁਹਾਨੂੰ ਵੱਖਰਾ ਸੈਪਰੇਟ ਸੈਕਸ਼ਨ ਮਿਲੇਗਾ ਤੇ ਉਹਨਾਂ ਦੀ ਸਾਰੀਆਂ ਕਲਾਸਾਂ ਵੱਖਰੀਆਂ ਹੀ ਲੱਗਦੀਆਂ ਨੇ ਅਸੀਂ ਹਰੇਕ ਸਬਜੈਕਟ ਇੰਗਲਿਸ਼ మీడియం ਚ ਕਰਾ ਰਹੇ ਹਾਂ ਚਾਹੇ ਕਿ ਉਹਦੇ ਲਈ ਮੇਰੇ ਅਧਿਆਪਕ ਸਹਿਬਾਨ ਜਿਹੜੇ ਆ ਉਹਨਾਂ ਨੂੰ ਮਿਹਨਤ ਜ਼ਿਆਦਾ ਕਰਨੀ ਪੈ ਰਹੀ ਹੈ ਪੀਰੀਅਡਸ ਨੰਬਰ ਆਫ ਪੀਰੀਅਡ ਵਧ ਗਏ ਨੇ ਬਟ ਉਹਨਾਂ ਨੂੰ ਵੀ ਪਤਾ ਹੈ ਵੀ ਅਸੀਂ ਮਤਲਬ ਅਤੇ ਜਿਆਦਾ ਮਿਹਨਤ ਜਰੀ ਕਰਦੇ ਪਿਆ ਤੂੰ ਕਰਨ ਨੂੰ ਰਾਜੀ ਨੇ ਕਿਉਂਕਿ ਜਦੋਂ ਸਾਰੇ ਇੱਕ ਦੂਜੇ ਵੱਲ ਵੇਖ ਕੇ ਅਸੀਂ ਜੋਸ਼ ਦੇ ਨਾਲ ਲੱਗੇ ਮੈਂ ਆਪ ਦਿੱਲੀ ਵੀ ਮੇਰੇ ਦੋ ਤੋਂ ਤਿੰਨ ਪੀਰੋ ਦਿੱਲੀ ਲੱਗੇ ਨੇ ਸੋ ਮੇਰਾ ਆਪਣਾ ਵੀ ਜਿਹੜਾ ਐਡਮਿਨਿਸਟ੍ਰੇਟਿਵ ਕੰਮ ਉਹੀ ਖਤਮ ਨਹੀਂ ਹੁੰਦਾ ਦੇ ਨਾਲ ਦੀ ਨਾਲ ਮੈਂ ਬਤੌਰ ਬਲੌਕ ਨੋਡਲ ਅਫੀਸਰ ਬਟਾਲਾ 19 ਵੀ ਕੰਮ ਕਰ ਰਿਹਾ ਉਹ ਵੀ ਕੰਮ ਸੋ ਸਾਰਾ ਦਿਨ ਲੱਗੇ ਰਹੀਦਾ ਇੱਕ ਦੂਜੇ ਵੱਲ ਦੇਖ ਕੇ ਜੋਸ਼ ਦੇ ਨਾਲ ਜਿਹੜਾ ਉਹ ਸਾਰੇ ਆਪਣੀ ਮਿਹਨਤ ਦੇ ਵੱਲ ਲੱਗੇ ਹੋਏ ਨੇ ਸੋ ਇੱਕ ਬਹੁਤ ਵਧੀਆ ਟੀਮ ਵਰਕ ਜਿਹੜਾ ਉਹਦੀ ਮਿਸਾਲ ਜਿਹੜੀ ਉਹ ਪੇਸ਼ ਹੋ ਰਹੀ ਹੈ ਸਰ ਦੇਖਿਆ ਜਾਏ ਤੇ ਸਾਨੂੰ ਪਤਾ ਲੱਗਾ ਵੀ ਤੁਸੀਂ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਜਿਹੜੇ ਲੋਕਾਂ ਨੂੰ ਕੇਅਰ ਕੀਤਾ ਵੀ ਤੁਹਾਡੇ ਸਰਕਾਰੀ ਸਕੂਲ 'ਚ ਬੱਚੇ ਪਾਓ ਕਿਉਂਕਿ ਇੱਥੇ ਸਰਕਾਰ ਜਿੱਦਣ ਜੁਆਇਨ ਕੀਤਾ 134 ਬੱਚੇ ਸੀ ਇਸ ਸਕੂਲ ਦੇ ਵਿੱਚ ਐਸ ਵੇਲੇ ਸਰ 70% 68 ਤੋਂ 70% ਇਨਕਰੀਜ਼ ਹੈ ਐਸ ਵੇਲੇ 228 ਬੱਚੇ ਆ ਇਹ ਖੋਣ ਤਾਂ ਲੱਗ ਰਿਹਾ ਵੀ 70% ਲਗਭਗ ਇਨਕਰੀਜ਼ ਹੈ ਬਟ ਸਰ ਮੇਨ ਮੁਸ਼ਕਲ ਜਿਹੜੀ ਸੀ ਨਾ ਉਹ ਸਾਨੂੰ ਆਈ ਕਿ ਅਸੀਂ ਬੱਚਿਆਂ ਨੂੰ ਇਸ ਸਕੂਲ ਚ ਲੈ ਕੇ ਕਿਵੇਂ ਆ ਕਿਉਂਕਿ ਜਦੋਂ ਅਸੀਂ ਪਿੰਡ ਚ ਮੈਂ ਕਿਉਂਕਿ ਤੁਹਾਨੂੰ ਜਿਵੇਂ ਦੱਸਿਆ ਮੈਂ ਇਸ ਪਿੰਡ ਦਾ ਜੰਪਲ ਆ ਮੇਰੇ ਪਿਤਾ ਜੀ ਨੇ ਇਸ ਪਿੰਡ ਚ ਬਹੁਤ ਸੇਵਾਵਾਂ ਦਿੱਤੀਆਂ ਨੇ ਉਹਨਾਂ ਦਾ ਬਹੁਤ ਨਾਮ ਸੀ ਬਹੁਤ ਫੇਮ ਬਣਿਆ ਸੀ ਉਹਨਾਂ ਦਾ ਵੈਸੇ ਤਾਂ ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਉਹਨਾਂ ਦਾ ਬੇਟਾ ਹੋਆ ਮਨੇ ਇੱਜ਼ਤ ਮਾਨਤਾ ਬਹੁਤ ਦਿੱਤਾ ਬਟ ਜਦੋਂ ਅਸੀਂ ਉਹਨਾਂ ਦੇ ਬੱਚਿਆਂ ਲਈ ਗੱਲ ਕਰਦੇ ਸੀ ਵੀ ਇੱਥੇ ਦਾਖਲ ਕਰਾਉਣ ਲਈ ਤਾਂ ਉਹ ਮਤਲਬ ਹਰੇਕ ਦੇ ਮਨ 'ਚ ਸੀ ਵੀ ਇਹ ਏ ਬੜੀ ਮੁਸ਼ਕਲ ਵਾਲਾ ਕੰਮ ਹੈ ਕਿਉਂਕਿ ਉਦੋਂ ਮਤਲਬ ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਪਿੰਡ ਦੀ ਵਿਦਿਆਰਥੀ ਜਿਹੜੇ ਸੀ ਉਹ ਲਾਗਲੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਸੀ ਸੋ ਉਸ ਚੀਜ਼ ਲਈ ਸਾਰੇ ਸੀ ਫਿਰ ਇੱਕ ਪਾਲਿਸੀ ਤੇ ਕੰਮ ਕੀਤਾ ਅਸੀਂ ਬੱਚਿਆਂ ਨੂੰ ਕਿਹਾ ਵੀ ਪੇਰੈਂਟਸ ਨੂੰ ਕਿਹਾ ਵੀ ਤੁਸੀਂ ਬੱਚਿਆਂ ਤੇ ਗੱਲ ਨੂੰ ਛੱਡ ਦਿਓ ਬੱਚੇ ਹਨ ਨੂੰ ਤੁਸੀਂ 5-5 ਦਿਨ ਲਈ ਐਜ਼ ਅ ਟੈਸਟ ਐਜ਼ ਅ ਟ੍ਰਾਇਲ ਭੇਜ ਦਿਓ ਸਾਡੇ ਕੋ ਅਸੀਂ ਬੱਚਿਆਂ ਨੂੰ ਪੜਾਵਾਂਗੇ ਉਸ ਤੋਂ ਬਾਅਦ ਡਿਸੀਜਨ ਬੱਚਿਆਂ ਦਾ ਹੋਏਗਾ ਡਿਸੀਜਨ ਤੁਸੀਂ ਨਹੀਂ ਲੋਗੇ ਨਾ ਅਸੀਂ ਲਾਂਗੇ ਕਿਉਂਕਿ ਮੈਨੂੰ ਕੌਨਫੀਡੈਂਸ ਸੀ ਮੇਰੇ ਅਧਿਆਪਕ ਸਹਿਬਾਨ ਤੇ ਕਿਉਂਕਿ ਜਿਵੇਂ ਉਹਨਾਂ ਨੇ ਉਹਨਾਂ ਦੀ ਕਰੀਮੀ ਅਧਿਆਪਕ ਸਹਿਬਾਨ ਜਿਹੜੇ ਤੁਹਾਡੇ ਐਜੂਕੇਸ਼ਨ ਡਿਪਾਰਟਮੈਂਟ ਕੋ ਅਵੇਲੇਬਲ ਆ ਸੋ ਉਹ ਚੀਜ਼ ਨੂੰ ਅਸੀਂ ਪੇਸ਼ ਕੀਤਾ ਮੇਰੇ ਅਧਿਆਪਕ ਸਹਿਬਾਨ ਨੇ ਸਾਇੰਸ ਮੈਥ ਪੜ੍ਹਾਈ ਮੈਂ ਆਪ ਵੀ ਉਹਨਾਂ ਬੱਚਿਆਂ ਨੂੰ ਉਹ ਟ੍ਰਾਇਲ ਡੇ ਚ ਪੜਾਉਂਦਾ ਰਿਹਾ ਸਰੋਂ ਨੇ ਇੰਨਾ ਪੇ ਕੀਤਾ ਕਿ ਉਹਨਾਂ ਬੱਚਿਆਂ ਨੇ ਮੋਰਚਾ ਲਾ ਦਿੱਤਾ ਵੀ ਅਸੀਂ ਹੁਣ ਇਸੇ ਸਕੂਲ 'ਚ ਪੜ੍ਹਨਾ ਹੈ ਜਿਹੜਾ ਅਸਲ ਪੜ੍ਹਾਈ ਦਾ ਮਜ਼ਾ ਹੈ ਉਹ ਸਾਨੂੰ ਇੱਥੇ ਮਿਲਿਆ। ਸੋ ਉਸ ਚੀਜ਼ ਤੋਂ ਸ਼ੁਰੂਆਤ ਹੋਈ ਫਿਰ ਨਾਲ ਦੀ ਨਾਲ ਸਰ ਮੈਂ ਆਪਣੀ ਬੇਟੀ ਨੂੰ ਵੀ ਬਟਾਲੇ ਦੇ ਨਾਮ ਵਾਲ ਸਕੂਲ ਤੋਂ ਹਟਾ ਕੇ ਤੇ ਇੱਥੇ ਦਾਖਲ ਕਰਾਇਆ ਪਿੰਡ ਦੇ ਸਰਪੰਚ ਸਾਹਿਬ ਮੇਰੇ ਨਾਲ ਇਸੇ ਸਕੂਲ ਦੇ ਪੜ੍ਹੇ ਹੋਏ ਆ ਅਸੀਂ 10ਵੀਂ ਇਕੱਠੇ ਕੀਤੀ ਹੈ। ਉਹਨਾਂ ਨੇ ਮੈਂ ਆਪਣੀ ਬੇਟੀ ਨੂੰ ਬਟਾਲੇ ਦੇ ਨਾਮ ਵਾਲ ਸਕੂਲ ਤੋਂ ਹਟਾ ਕੇ ਇੱਥੇ ਦਾਖਲ ਕਰਾਇਆ। ਸੋ ਉਹਨੇ ਇੱਕ ਲਹਿਰ ਜ਼ਰੂਰ ਚਲਾਈ। ਪਿੰਡ ਦੇ ਵਿੱਚ ਇਹ ਗੱਲ ਗਈ ਵੀ ਜੇ ਪਿੰਡ ਦੇ ਸਕੂਲ ਦੀ ਪ੍ਰਿੰਸੀਪਲ ਦੀ ਬੇਟੀ ਪਿੰਡ ਦੇ ਸਰਪੰਚ ਦੀ ਬੇਟੀ ਇੱਥੇ ਪੜ ਸਕਦੀ ਤਾਂ ਸਾਡਾ ਬੱਚਾ ਕੋ ਨਹੀਂ ਕਿਉਂਕਿ ਤੁਸੀਂ ਆਪ ਸੋਚੋ ਵੀ ਜੇ ਮੈਂ ਇਸ ਗੱਲ ਨੂੰ ਪ੍ਰਭਾਵਿਤ ਕਰਨ ਲਈ ਹੀ ਆਪਣੀ ਬੇਟੀ ਨੂੰ ਇੱਥੇ ਲੈ ਕੇ ਆਇਆ ਹੋਵਾਂ ਮੇਰੇ ਮੈਸੇਜ ਵੀ ਗਵਰਨਮੈਂਟ ਟੀਚਰ ਨੇ ਤੇ ਉਹ ਤਾਂ ਫਿਰ ਮੇਰੇ ਘਰ ਹੀ ਫਸਾਦ ਹੋ ਜਾਏਗਾ ਵੀ ਉਹ ਕਹੇਗੀ ਵੀ ਤੂੰ ਹੀ ਆਪਣੇ ਲਈ ਕਿਉਂ ਮੇਰੀ ਬੇਟੀ ਨੂੰ ਉੱਥੇ ਲੈ ਗਏ ਬਟ ਉਹਨੂੰ ਪਤਾ ਸੀ ਮੇਰੀ ਮੈਸੇਜ ਨੂੰ ਵੀ ਕਿ ਜੋ ਇਹ ਇਨੀਸ਼ੀਏਟਿਵ ਲਿਆ ਵਾ ਜਿੰਨੀ ਜਿਸ ਪਲੇਟਫਾਰਮ ਤੇ ਜਿਵੇਂ ਮਿਹਨਤ ਕਰ ਰਹੇ ਨੇ ਇਹਨਾਂ ਨੇ ਮੇਰੀ ਉਸ ਬੇਟੀ ਨੂੰ ਜਿਹੜਾ ਹੈ ਉਹ ਸਫਲਤਾ ਅੱਗੇ ਨਾਲ ਵੱਧ ਮਿਲੇਗੀ ਸੋ ਚੀਜ਼ ਨੂੰ ਅਸੀਂ ਘਰ ਵਿਖਾਇਆ ਮੇਰੇ ਅਧਿਆਪਕ ਸਾਹਿਬਾਨ ਦੀ ਮਿਹਨਤ ਦੇ ਨਾਲ ਮੇਰੀ ਬੇਟੀ ਨੇ ਇੱਥੇ ਜਿੰਨਾ ਚਿਰ ਪੜਦੀ ਰਹੀ ਹੈ ਜਦੋਂ ਉਹਨਾਂ ਦਾ ਐਨੂਅਲ ਫੰਕਸ਼ਨ ਹੋਇਆ 7-8 ਮਿੰਟ ਦਾ ਲੈਕਚਰ ਕੀਤਾ ਉਹ ਮੈਨੂੰ ਅਜੇ ਤੱਕ ਸੇਵ ਹੈ ਉਹਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਰੀ ਉਮਰ ਮੇਰੇ ਕੰਨਾਂ 'ਚ ਗੂੰਜਦੀਆਂ ਨੇ ਵੀ ਕਿਵੇਂ ਉਹਨੇ ਇਹ ਹੁਸਨ ਸਮਾਜ ਜਿਹਾ ਸੀ ਆਪਣੇ ਲਈ ਇੱਥੇ ਮਹਿਸੂਸ ਕੀਤਾ ਪੰਜਾਬ ਸਰਕਾਰ ਸਰਕਾਰ ਵੱਲੋਂ ਸਰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਹੀਂ ਇੰਨੀਆਂ ਸਾਨੂੰ ਵਧੀਆ ਗ੍ਰਾਂਟ ਸਮੇਂ ਸਿਰ ਹੁੰਦੀਆਂ ਨੇ ਗ੍ਰਾਂਟਸ ਜਿਹੜੀਆਂ ਉਹ ਅਵੇਲੇਬਲ ਹੋਈਆਂ ਪਿਛਲੇ ਸਮੇਂ ਦੇ ਵਿੱਚ ਵੀ ਹੁਣ ਵੀ ਹੋ ਰਹੀਆਂ ਨੇ ਇਸ ਦੇ ਨਾਲ ਨਾਲ ਜਿੱਥੇ ਲੋੜ ਪੈਂਦੀ ਆ ਮੇਰੇ ਅਧਿਆਪਕ ਸਹਿਬਾਨ ਮੇਰੇ ਦੋਸਤ ਮਿੱਤਰ ਮੇਰੇ ਰਿਲੇਟਿਵਸ ਵੀ ਮੈਂ ਸਾਰਿਆਂ ਕੋਲ ਲਗਭਗ ਸਾਰੇ ਇੱਥੇ ਸਕੂਲ ਦੇ ਲਈ ਜਿਹੜੀ ਮਦਦ ਲਈ ਹੈ ਇਹ ਜਨਰੇਟਰ ਚੱਲਦਾ ਵੇਖ ਰਹੇ ਹੋ ਤੁਸੀਂ ਆਵਾਜ਼ ਆ ਰਹੀ ਹੈ ਇਹ ਮੇਰੇ ਕਜ਼ਨ ਬ੍ਰਦਰ ਨੇ ਉਹਨਾਂ ਨੇ 45000 ਰੁਪਿਆ ਕੈਨੇਡਾ ਤੋਂ ਭੇਜਿਆ ਸੀ ਉਹਦਾ ਹੀ ਜਨਰੇਟਰ ਲਿਆ ਮੇਰੇ ਅਧਿਆਪਕ ਸਾਹਿਬਾਨ ਨੇ ਲਗਭਗ 3 ਤੋਂ 3.5 ਲੱਖ ਰੁਪਿਆ ਸੀ ਦੋ ਟਰਨ ਦੇ ਵਿੱਚ ਕਲੈਕਟ ਕਰਕੇ ਆਪਸ ਵਿੱਚ ਉਹ ਇੱਥੇ ਲਗਾਇਆ ਹੋਇਆ ਈਵਨ ਕਿ ਮੈਂ ਤੁਹਾਨੂੰ ਦੱਸਾਂਗਾ ਕਿ ਮੇਰੇ ਪੀਐਨ ਨੇ ਜਦੋਂ ਮੈਂ ਫਸਟ ਟਾਈਮ ਗੱਲ ਕੀਤੀ ਉਹਨੇ ਆਪ ਉੱਠ ਕੇ ਕਹਿਤਾ ਸੀ ਵੀ ਸਰ ਮੈਂ 11000 ਰੁਪਿਆ ਦਾਂਗਾ ਮਤਲਬ ਇਹ ਸੀ ਵੀ ਉਹ ਉਹਨਾਂ ਨੇ ਆਪ ਕਿਹਾ ਵੀ ਸਰ ਮੈਂ ਜ਼ਿੰਦਗੀ ਚ ਪਹਿਲੀ ਵਾਰ ਹੀ ਦੇਖ ਰਿਹਾ ਵੀ ਡਬਲ ਹੋ ਕੇ ਲੱਗ ਰਿਹਾ ਤੇ ਮੈਂ ਕਿਉਂ ਨਾ ਅੱਗੇ ਆਵਾਂਗਾ ਸੋ ਇਹ ਚੀਜ਼ਾਂ ਜਿਹੜੀਆਂ ਸੀ ਸਰ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਤੋੜਿਆ ਤੇ ਅਸੀਂ ਸਾਰੇ ਇਹ ਟੋਟਲ ਮਹੰਦਰਾ ਜਿਹੜਾ ਪੇਂਟ ਤੋਂ ਲੈ ਕੇ ਛੋਟੇ ਤੋਂ ਛੋਟਾ ਪਲਸਤਰ ਕਰਾਏ ਪੇਂਟ ਛੋਟੇ ਛੋਟਾ ਕੰਮ ਜਿਹੜਾ ਸੀ ਉਹ ਸਾਰਾ ਅਸੀਂ ਜ਼ੀਰੋ ਤੋਂ ਸਟਾਰਟ ਕੀਤਾ ਤੇ ਇਹੀ ਕਾਰਨ ਸੀ ਸਰ ਸਾਡੇ ਸਕੂਲ ਨੂੰ ਬੈਸਟ ਸਕੂਲ ਦਾ ਅਵਾਰਡ ਜਿਹੜਾ ਮਿਲਿਆ ਸਾਨੂੰ ਸਰ ਸਾਡੇ ਅਕੈਡੈਮਿਕ ਪਰਫਾਰਮੈਂਸ ਸਾਨੂੰ ਸਾਡੇ ਬੱਚਿਆਂ ਦੀ ਡੇਲੀ اٹੈਂਡੈਂਸ ਇਨਕਰੀਸ ਇਨ ਦਾ ਅਰਨੋਲਮੈਂਟ ਸਾਡੇ ਬੱਚਿਆਂ ਦੀ ਜਿਹੜੀ ਕੋ ਕੋਰੀ ਕਰੋਡ ਐਕਟੀਵਿਟੀ ਦੇ ਵਿੱਚ ਪਰਫਾਰਮੈਂਸ 인ਫਰਾਸਟ੍ਰਕਚਰ ਸੁੰਦਰ 인ਫਰਾਸਟ੍ਰਕਚਰ ਇਹ ਸਾਰੇ ਨੂੰ ਦੇਖਦੇ ਹੋਏ ਸਾਨੂੰ 7.5 ਲੱਖ ਰੁਪਏ ਦਾ ਰਿਵਾਰਡ ਜਿਹੜਾ ਉਹ ਮਿਲਿਆ ਉਹਦੇ ਨਾਲ ਜੋ ਅਸੀਂ ਰੰਦੇ ਕੰਮ ਸੀ ਉਹਨਾਂ ਦੀ ਪੂਰਤੀ ਕੀਤੀ ਸੋ ਉਹ ਜਿਹੜਾ ਉਹ ਰਿਵਾਰਡ ਅਸੀਂ ਸਰਕਾਰ ਦੇ ਵੀ ਧੰਨਵਾਦੀ ਆ ਕਿ ਉਹਨਾਂ ਨੇ ਪ੍ਰੋਪਰ ਜਿਹੜੀ ਆ ਉਹ ਚੋਣ ਕਰਕੇ ਤੇ ਸਾਡੇ ਸਕੂਲ ਨੂੰ ਚੁਣਿਆ ਤੇ ਅਸੀਂ ਸਾਰਾ ਉਹਦਾ ਜੋ ਵੀ ਰਿਵਾਰਡ ਮਿਲਿਆ ਉਹਦੀ ਪ੍ਰੋਪਰ ਵਰਤੋਂ ਕੀਤੀ ਆ ਕੀ ਕਹਿਣਾ ਜਦੋਂ ਲੋਕਾਂ ਨੂੰ ਵੀ ਸਰਕਾਰੀ ਸਕੂਲ 'ਚ ਜਿਹੜੇ ਲੋਕ ਨਹੀਂ ਪੜਾਉਣਾ ਚਾਹੁੰਦੇ ਬੱਚੇ ਉਹ ਆਪਣੇ ਸਰ ਸਰਕਾਰੀ ਸਕੂਲ ਦੇ ਵਿੱਚ ਇੱਕ ਤੇ ਨਾ ਪੁਰਾਣੀ ਮਿੱਥਾ ਜਿਹੜੀ ਮਤਲਬ ਮਹਿਸੂਸ ਹੁੰਦੀ ਕਿਸੇ ਇਹਨਾਂ ਨੂੰ ਵੀ ਲੈਫਲਾ ਨੇ ਤੇਰਾ ਬੱਚਾ ਜਿਹੜਾ ਸਰਕਾਰੀ ਸਕੂਲ ਚ ਪੜਦਾ ਉਹਨੂੰ ਮਤਲਬ ਇਹ ਹੈ ਪੀ ਜੇ ਅਸੀਂ ਦੇਖਿਆ ਜਾਏ ਤਾਂ ਸਾਡੇ ਬਹੁਤ ਨੰਬਰ ਆਫ ਆਫੀਸਰਸ ਆਈਏਐਸ ਆਈਪੀਐਸ ਆਫੀਸਰ ਜਿਹੜੇ ਨੇ ਗਵਰਨਮੈਂਟ ਸਕੂਲ ਤੋਂ ਪੜੇ ਹੋਏ ਨੇ ਇਹ ਗਵਰਨਮੈਂਟ ਸਕੂਲ ਤੋਂ ਪੜੇ ਹੁੰਦਾ ਮੇਰੀ ਆਪਣੀ ਜਿਹੀ ਉਦਾਹਰਣ ਹੈ ਉਹ ਜਦੋਂ ਮੇਰੇ ਟੀਚਰ ਸਹਿਬਾਨ ਕਨਵੈਂਸਿੰਗ ਤੇ ਜਾਂਦੇ ਆ ਪਿੰਡਾਂ ਦੇ ਵਿੱਚ ਸਾਰ ਅਸੀਂ ਜਨਵਰੀ ਤੋਂ ਕਨਵੈਂਸਿੰਗ ਕਰਨੀ ਸ਼ੁਰੂ ਕਰ ਦਿੰਨੇ ਆ ਜਦੋਂ ਪਿੰਡਾਂ 'ਚ ਜਾਂਦੇ ਨੇ ਤਾਂ ਇੱਕੋ ਹੀ ਹਰਨ ਦਿੰਦੇ ਆ ਕਿ ਸਾਡੇ ਸਾਰ ਉਸੇ ਸਕੂਲ ਦੇ ਪੜੇ ਹੋਏ ਆ ਸੋ ਇਹ ਗੱਲਾਂ ਜਿਹੜੀਆਂ ਨੇ ਉਹ ਫਿਰ ਉਹਨਾਂ ਨੂੰ ਪ੍ਰਭਾਵਿਤ ਕਰਦੀਆਂ ਮੈਂ ਪੇਰੈਂਟਸ ਨੂੰ ਜਿਹੜਾ ਉਹ ਰਿਕਵੈਸਟ ਕਰਾਂਗਾ ਕਿ ਪ੍ਰੋਪਰ ਫੈਸਿਲਿਟੀ ਸਹੀ ਪ੍ਰੋਵਾਈਡ ਕਰਵਾ ਰਹੇ ਆ ਗਵਰਨਮੈਂਟ ਸਕੂਲਸ ਦੇ ਵਿੱਚ ਜੋ ਟੀਚਰ ਨੇ ਸਾਰ ਉਹ ਕ੍ਰੀਮੀ ਨੇ ਦੋ ਦੋ ਟੈਸਟ ਕਲੀਅਰ ਕਰਕੇ ਆਏ ਹੋਏ ਆ ਉਹ ਤੁਹਾਨੂੰ ਫੈਕਿਲਿਟੀ ਪ੍ਰਾਈਵੇਟ ਸਕੂਲਾਂ 'ਚ ਨਹੀਂ ਮਿਲ ਪਾਏਗੇ ਤੋ ਇਸ ਚੀਜ਼ ਲਈ ਇਹ ਆਪਣੇ ਬੱਚੇ ਜਿਹੜੇ ਆ ਉਹਨਾਂ ਨੂੰ ਤੁਸੀਂ ਸਰਕਾਰੀ ਸਕੂਲ ਚ ਦਾਖਲ ਕਰਾਓ ਤੁਹਾਨੂੰ ਕਿਸੇ ਪ੍ਰਕਾਰ ਦੀ ਵੀ ਜਿਹੜੀ ਆ ਉਹ ਮੁਸ਼ਕਲ ਨਹੀਂ ਆਏਗੀ ਕਿਉਂਕਿ ਜ਼ਿੰਮੇਵਾਰ ਸਕੂਲ ਮੁਖੀ ਜਿਹੜੇ ਨੇ ਅਧਿਆਪਕ ਸਹਿਬਾਨ ਜਿਹੜੇ ਆ ਉਹ ਬੈਠੇ ਹੋਇਆ ਆਪਣੀ ਸੇਵਾਵਾਂ ਜਿਹੜੀਆਂ ਉਹ ਦੇ ਰਹੇ ਹੋਏ। ਇਸੋਨੇ ਤੋਂ ਸਰ ਸਕੂਲ ਦੇ ਪ੍ਰਿੰਸੀਪਲ ਜੀ ਨੇ ਉਹਨਾਂ ਨੂੰ ਕਿਹਾ ਵੀ ਜਿਹੜਾ ਸਕੂਲ ਆ ਇਸ ਸਕੂਲ ਨੇ ਵੈਸੇ ਵੀ ਤਰੱਕੀ ਬਹੁਤ ਜ਼ਿਆਦਾ ਕੀਤੀ ਹੈ ਕਿਉਂਕਿ ਤੁਸੀਂ ਦੇਖ ਸਕਦੇ ਜੇ ਬੱਤੀ ਜਾਵੇ ਤਾਂ ਜਨਰੇਟਰ ਵੀ ਆ ਔਰ ਸੋਲਰ ਦਾ ਵੀ ਇਹਨਾਂ ਨੇ ਇੰਤਜ਼ਾਮ ਕੀਤਾ ਔਰ ਵਧੀਆ ਤੋਂ ਵਧੀਆ ਫੈਸਿਲਿਟੀਆਂ ਬੱਚਿਆਂ ਨੂੰ ਦਿੱਤੀਆਂ ਦੀਆਂ ਕਿਉਂਕਿ ਇੱਕ ਇੱਕ ਸਰਕਾਰੀ ਸਕੂਲ 'ਚ ਹੀ ਮਿਲ ਸਕਦੀਆਂ ਮੈਂ ਬਟਾਲਾ ਦਾ ਵਿੱਕੀ ਮਾਲਿਕ